ਦਿੱਲੀ ਦੇ ਵਿੱਚ ਕਾਂਗਰਸ ਦੀ ਵਰਕਰ ਕਮੇਟੀ ਦੀ Meeting ਹੋਈ ਹੈ ਤੇ ਨੈਸ਼ਨਲ ਪ੍ਰਧਾਨ Malik Arjun Kharge ਵੀ Meeting ਦੇ ਮੌਜੂਦ ਰਹੇ।
ਸਾਰੇ ਰਾਜਾਂ ਦੇ ਵਿੱਚੋਂ ਕਾਂਗਰਸ ਆਗੂ ਲਏ ਜਾਂਦੇ ਆ, ਜਿਵੇਂ ਇੱਥੇ ਚੰਨੀ ਸਾਹਿਬ ਵੀ ਆਪਣੇ ਮੈਂਬਰ ਹੈ। ਚੋਣ ਮਨੋਰਥ ਪੱਤਰ ਅਗਲੇ ਸਮੇਂ ਦੇ ਵਿੱਚ ਜਾਰੀ ਕਰਨਾ ਕਾਂਗਰਸ ਨੇ ਕਿ ਅਸੀਂ ਪੰਜਾਂ ਸਾਲਾਂ ਦੇ ਵਿੱਚ ਆਹ ਆਹ ਗਰੰਟੀਆਂ ਦੇਵਾਂਗੇ। ਕਈਆਂ ਨੇ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੀ MSP ਤੇ ਫਸਲ ਚੱਕਣ ਦੀ ਗਰੰਟੀ ਕਾਨੂੰਨਨ ਦੇਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਹਰ ਰੋਜ਼ ਅਸੀਂ ਇੱਕ ਨਵੀਂ ਖਬਰ ਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਅੱਜ ਦਿੱਲੀ ਦੇ ਵਿੱਚ ਕਾਂਗਰਸ ਦੀ ਵਰਕਰ ਕਮੇਟੀ ਦੀ Meeting ਹੋਈ ਹੈ ਤੇ ਨੈਸ਼ਨਲ ਪ੍ਰਧਾਨ Malik Arjun Kharge ਵੀ Meeting ਦੇ ਮੌਜੂਦ ਰਹੇ। ਕੀ ਕੁਝ ਹੋਇਆ ਉਸ Meeting ਦੇ ਵਿੱਚ ਜੀ?
ਕਾਂਗਰਸ ਵਰਕਿੰਗ ਕਮੇਟੀ, ਇਹਦੇ ਵਿੱਚ ਸਾਰੇ ਰਾਜਾਂ ਦੇ ਵਿੱਚੋਂ ਕਾਂਗਰਸ ਆਗੂ ਲਏ ਜਾਂਦੇ ਆ, ਜਿਵੇਂ ਇੱਥੇ ਚੰਨੀ ਸਾਹਿਬ ਵੀ ਆਪਣੇ ਮੈਂਬਰ ਹੈ। ਇਹ Meeting ਤਿੰਨ ਘੰਟੇ ਤੋਂ ਵੱਧ ਸਮਾਂ ਚੱਲੀ। ਵਿਸ਼ੇਸ਼ ਤੌਰ ਤੇ ਜਿਹੜੇ ਪ੍ਰਧਾਨ ਸਾਹਿਬ ਆ ਉਹਨਾਂ ਦੀ ਪ੍ਰਧਾਨਗੀ ਸੀ Malik Arjun Kharge ਸਾਹਿਬ ਦੀ। ਕਾਫੀ ਪਹਿਲੂਆਂ ਤੇ ਵਿਚਾਰ ਕੀਤਾ ਗਿਆ, ਕਿਉਂਕਿ ਚੋਣ ਮਨੋਰਥ ਪੱਤਰ ਅਗਲੇ ਸਮੇਂ ਦੇ ਵਿੱਚ ਜਾਰੀ ਕਰਨਾ ਕਾਂਗਰਸ ਨੇ ਕਿ ਅਸੀਂ ਪੰਜਾਂ ਸਾਲਾਂ ਦੇ ਵਿੱਚ ਆਹ ਆਹ ਗਰੰਟੀਆਂ ਦੇਵਾਂਗੇ। ਇਹਦੇ ਵਿੱਚ ਜੈਰਾਮ ਰਮੇਸ਼ ਇਹਨਾਂ ਦੇ ਜਿਹੜੇ ਜਨਰਲ ਸੈਕਟਰੀ ਤੇ ਹੋਰ, ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ, ਭਾਰਤ ਜੋੜੋ ਯਾਤਰਾ ਤੇ ਭਾਰਤ ਜੋੜੋ ਨਿਆਂ ਯਾਤਰਾ ਵਿੱਚ ਜਿਹੜਾ Rahul Gandhi ਦੀ ਅਗਵਾਈ ਵਿੱਚ ਨਿਕਲੀ, ਅਸੀਂ ਕੁਝ ਗਰੰਟੀਆਂ ਕਈਆਂ ਨੇ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੀ MSP ਤੇ ਫਸਲ ਚੱਕਣ ਦੀ ਗਰੰਟੀ ਕਾਨੂੰਨਨ ਦੇਵਾਂਗੇ। ਜਿਹੜਾ ਨੌਜਵਾਨਾਂ ਨੂੰ ਕਿਹਾ ਤੁਹਾਨੂੰ ਤੀਹ ਲੱਖ, ਇਹਦੇ ਬਾਰੇ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ, ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਪਹਿਲਾਂ ਮੋਦੀ ਸਾਹਿਬ ਵੀ ਤਾਂ ਦੋ ਕਰੋੜ ਕਹਿ ਗਏ ਨੇ, ਪੰਦਰਾਂ ਲੱਖ ਰੁਪਇਆ ਖਾਤਿਆਂ 'ਚ ਆਊਗਾ, ਉਹਦੇ ਬਾਰੇ ਤਾਂ ਉਹ ਕਹੇ ਚੋਣ ਜੁਮਲਾ ਥਾ। ਉਹ ਕਹਿੰਦੇ ਤੀਹ ਲੱਖ ਸੈਕਸ਼ਨ ਪੋਸਟਾਂ ਪਈਆਂ ਨੇ ਕੇਂਦਰ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਭਾਰਤ, ਪਹਿਲੇ ਹੱਲੇ 'ਚ ਹੀ ਅਸੀਂ ਉਹ ਭਰਾਂਗੇ। ਕਹਿੰਦੇ ਇਹਦੀ ਗਰੰਟੀ ਕੀ ਹੈ? ਤਾਂ ਜੈਰਾਮ ਰਮੇਸ਼ ਨੇ ਕਿਹਾ, ਜੋ ਅਸੀਂ ਹਿਮਾਚਲ 'ਚ ਕੀਤਾ ਉੱਥੇ ਸ਼ੁਰੂ ਕੀਤਾ ਕਿ ਨਹੀਂ ਕੀਤਾ? ਅਸੀਂ ਕਰਨਾਟਕਾ 'ਚ ਕੀਤਾ, ਐਲਾਨ ਕੀਤਾ ਤੇ ਉਹ ਸ਼ੁਰੂ ਹੋਇਆ ਕਿ ਨਹੀਂ ਹੋਇਆ?
ਇਸ ਕਰਕੇ ਕਾਂਗਰਸ ਜੋ ਵਾਅਦੇ ਕਰੇਗੀ ਉਹ ਕਰਕੇ ਦਿਖਾਵੇਗੀ, ਦੂਜਾ ਵਾਅਦਾ ਹੀ ਨਹੀਂ ਕਰਨਾ। ਔਰਤਾਂ ਨੂੰ ਲੱਖ ਰੁਪਈਏ ਸਾਲਾਨਾ ਗਰੰਟੀ, ਇਸ ਤਰ੍ਹਾਂ ਤਮਾਮ ਵਰਗਾਂ ਵਾਸਤੇ ਜੋ ਗਰੰਟੀ ਉਹ ਅਸੀਂ ਇਨ ਬਿਨ ਲਾਗੂ ਕਰਾਂਗੇ। ਜਿਹੜੀਆਂ ਗਰੰਟੀਆਂ ਸਾਰੀਆਂ ਤੁਹਾਨੂੰ ਚੋਣ ਮਨੋਰਥ ਪੱਤਰ ਦੇ ਵਿੱਚ ਜਾਰੀ ਕੀਤੀਆਂ ਜਾਣਗੀਆਂ। ਸੋ ਇਹਦੇ ਵਿੱਚ ਜਦੋਂ ਵਿਚਾਰ ਵਟਾਂਦਰਾ ਚੱਲ ਰਿਹਾ ਸੀ ਤਾਂ ਕੁਝ ਆਗੂਆਂ ਦੇ ਵਿਚਾਰ ਵੱਖਰੇ ਵੱਖਰੇ ਸੀ। ਜਿਨ੍ਹਾਂ ਚੀਜ਼ਾਂ ਦੇ ਉੱਤੇ ਸਾਡੀ ਪੂਰੀ ਸਹਿਮਤੀ ਬਣ ਗਈ, ਉਹ ਅਗਲੇ ਦਿਨਾਂ ਦੇ ਵਿੱਚ ਚੋਣ ਮਨੋਰਥ ਪੱਤਰ ਦੇ ਰੂਪ ਵਿੱਚ ਸਾਹਮਣੇ ਆਵੇਗਾ। ਔਰ ਅਸੀਂ ਇਸ ਗੱਲ ਦਾ ਵਾਅਦਾ ਕਰਦੇ ਹਾਂ ਕਿ ਜਿਹੜੀ ਗਰੰਟੀ ਦੀ ਗੱਲ ਕੀਤੀ ਆ, ਹਰ ਹਾਲਤ ਦੇ ਵਿੱਚ ਭਾਰਤ ਦੇ ਲੋਕਾਂ ਨੂੰ ਦਿੱਤੀ ਜਾਵੇਗੀ। ਕੀ ਇਹਨਾਂ ਗਰੰਟੀਆਂ ਦੇ ਉੱਤੇ ਭਾਰਤ ਦੇ ਲੋਕ ਆਪਾਂ ਸਮਝਦੇ ਹਾਂ ਭਰੋਸਾ ਕਰਦੇ ਆ ਜਾਂ ਨਹੀਂ ਕਰਦੇ, ਸਮਾਂ ਦੱਸੇਗਾ।
ਜੀ, ਸੋ ਖਬਰ ਦੀ ਜਾਣਕਾਰੀ ਦੇ ਵਿੱਚ ਇੰਨਾ ਹੀ। ਇੱਕ ਹੋਰ ਖਬਰ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।